ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਭੈਣ ਤੇ ਭਰਾ ਦੇ ਪਿਆਰ ਦਾ ਬਹੁਤ ਹੀ ਸੋਹਣਾ ਗੀਤ ਸੁਣਾਉਣੀ ਆ ਤੇ ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗਾ। ਭੈਣ ਤੇ ਭਰਾ ਦੇ ਪਿਆਰ ਦਾ ਗੀਤ। ਜਦੋਂ ਮਾਂ-ਬਾਪ ਨਹੀਂ ਹੁੰਦੇ ਤਾਂ ਭੈਣ ਭਰਾ ਦਾ ਵਿਛੋੜਾ ਮਾਂ-ਬਾਪ ਦਾ ਬਹੁਤ ਤੰਗ ਕਰਦਾ ਹੈ। ਸੋ ਭੈਣ ਭਰਾ ਕੀ ਗੱਲਾਂ ਕਰਦੇ ਨੇ, ਸੁਣੋ, ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਭੈਣਾਂ ਜੰਮੀਆਂ ਵੇ ਕਿੱਥੇ ਕੱਲੀਆਂ ਵੀਰਾ, ਵੇ ਕਿੱਥੇ ਕੱਲੀਆਂ ਵੀਰਾ, ਵੇ ਕੀ ਲੱਗਦੇ ਵੇ ਲੋਕ ਪਰਾਏ। ਮੈਂ ਨਾ ਜੰਮੀਆਂ ਨਾ ਸਹੁਰੇ ਕੱਲੀਆਂ ਭੈਣੇ, ਨਾ ਸਹੁਰੇ ਕੱਲੀਆਂ ਭੈਣੇ, ਦਮ ਖਰਚੇ ਨੀ ਸੱਜਣ ਆਏ। ਉੱਚੇ ਕੱਤ ਦੀ ਵੇ ਰਾਹਾਂ ਤੱਕਦੀ ਵੀਰਾ, ਵੇ ਰਾਹਾਂ ਤੱਕਦੀ ਵੀਰਾ, ਕਿਤੇ ਮਿਲ ਜਾਵੇ ਸਹੁਰੀਂ ਆ ਕੇ। ਅੱਜ ਨੀ ਆਉਂਦਾ ਨੀ ਕੱਲ੍ਹ ਨੀ ਆਉਂਦਾ ਭੈਣੇ, ਨੀ ਕੱਲ੍ਹ ਨੀ ਆਉਂਦਾ ਭੈਣੇ, ਪਰਸੋਂ ਆਜੂ ਨੀ ਮੈਂ ਜ਼ਰੂਰੇ। ਕਿੱਥੇ ਬੰਨ੍ਹ ਦਿਆਂ ਨੀ ਨੀਲਾ ਘੋੜਾ ਭੈਣੇ, ਨੀ ਨੀਲਾ ਘੋੜਾ ਭੈਣੇ, ਕਿੱਥੇ ਟੰਗ ਦਿਆਂ ਨੀ ਤੀਰ ਕਮਾਨੇ।
ਬਾਗੀ ਛੱਡ ਦੇ ਵੇ ਨੀਲਾ ਘੋੜਾ ਵੀਰਾ, ਵੇ ਨੀਲਾ ਘੋੜਾ ਵੀਰਾ, ਕੀਲੇ ਟੰਗ ਦੇ ਵੇ ਤੀਰ ਕਮਾਨੇ। ਲੰਮਾ ਬੇੜਾ ਨੀ ਮੰਜਾ ਡਾਹ ਲੈ ਭੈਣੇ, ਨੀ ਮੰਜਾ ਡਾਹ ਲੈ ਭੈਣੇ, ਗੱਲਾਂ ਕਰੀਏ ਨੀ ਭੈਣ ਪਰਾਏ। ਨਿੱਕੇ ਹੁੰਦਿਆਂ ਵੇ ਮਾਪੇ ਮੁੱਕ ਗਏ ਵੀਰਾ, ਵੇ ਮਾਪੇ ਮੁੱਕ ਗਏ ਵੀਰਾ, ਗਲੀਏ ਰੁਲ ਗਏ ਵੇ ਰੰਗ ਸੂਹੇ। ਰੁਲ ਖੁਲ ਕੇ ਨੀ ਆਪਾਂ ਪਲ ਗਏ ਭੈਣੇ, ਨੀ ਆਪਾਂ ਪਲ ਗਏ ਭੈਣੇ, ਯਾਦ ਨਾ ਰੱਖੀਏ ਨੀ ਧਰਮੀ ਮਾਪੇ। ਭਾਬੋ ਲੜ ਪਏ ਵੇ ਜਿੰਦ ਤੜਫੇ ਵੀਰਾ, ਵੇ ਜਿੰਦ ਤੜਫੇ ਵੀਰਾ, ਚੇਤੇ ਆਉਂਦੇ ਵੇ ਧਰਮੀ ਮਾਪੇ। ਭਾਬੋ ਤੇਰੀ ਨੂੰ ਨੀ ਪੇਕੇ ਤੋਰਾਂ ਭੈਣੇ, ਨੀ ਪੇਕੇ ਤੋਰਾਂ ਭੈਣੇ, ਤੇਰੇ ਬਦਲੇ ਨੀ ਜਿੰਦ ਵਾਰਾਂ।
ਤੇਰਾ ਵਸਦਾ ਵੇ ਘਰ ਨਾ ਟੁੱਟ ਜੇ ਵੀਰਾ, ਵੇ ਘਰ ਨਾ ਟੁੱਟ ਜੇ ਵੀਰਾ, ਮੈਨੂੰ ਮਿਲ ਜਾ ਵੇ ਸਹੁਰੇ ਆ ਕੇ। ਜਦ ਆਵੇਂ ਵੇ ਚੰਦ ਚੜ੍ਹ ਜੇ ਵੀਰਾ, ਵੇ ਚੰਦ ਚੜ੍ਹ ਜੇ ਵੀਰਾ, ਖਿੜ ਜਾਂਦੇ ਵੇ ਅੰਬਰ ਤਾਰੇ। ਲਓ ਜੀ, ਗੀਤ ਥੋੜ੍ਹਾ ਲੰਮਾ ਤਾਂ ਹੈਗਾ ਸੀ, ਮੈਂ ਵੀ ਮਸਾਂ ਹੀ ਗਾਇਆ ਕੰਟਰੋਲ ਜਾਂ ਮਨ ਤੇ ਰੱਖ ਕੇ। ਉਦਾਸੀ ਜੀ ਵਾਲਾ ਗੀਤ ਹੈ, ਬਹੁਤ ਸੋਹਣਾ ਗੀਤ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊ। ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ ਪਸੰਦ ਆਇਆ, ਕਿਵੇਂ ਦਾ ਲੱਗਿਆ ਤੁਹਾਨੂੰ ਗੀਤ। ਸੋ ਸੁਣੋ ਤੇ ਮਾਣੋ ਆਨੰਦ ਇਹਦਾ।